ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ, ਜਿਸ ਦੀ ਗ੍ਰਿਫਤਾਰੀ ਨੂੰ ਚੈਲੰਜ ਕਰਦਿਆਂ ਅੱਜ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਣੀ ਜਾ ਰਹੀ ਸੀ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅੱਜ ਸੁਣਵਾਈ ਦੇ ਉੱਤੇ ਸਭ ਦੀਆਂ ਨਜ਼ਰਾਂ ਸੀ, ਪਰ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਨੂੰ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ ਤੇ ਨਾਲ ਹੀ ਅਕਾਲੀ ਦਲ ਦੇ ਸਮਰਥਕਾਂ ਨੂੰ ਵੀ ਇਹ ਝਟਕਾ ਲੱਗਿਆ, ਕਿਉਂਕਿ ਅੱਜ ਹਾਈ ਕੋਰਟ ਦੇ ਵਿੱਚ ਇਸ ਬਾਬਤ ਸੁਣਵਾਈ ਹੋਣੀ ਸੀ ਜੋ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੈ।
और हरियाणा का हाई कोर्ट में हमारी पिटीशन सुनवाई पे आ रही है। उसमें हम ये सारी बातें रखेंगे कि कैसे ये इलीगल अरेस्ट है, कैसे इलीगल कस्टडी में रखा गया, कैसे चौबीस घंटे में प्रोड्यूस करना है, कोर्ट में प्रोड्यूस नहीं किया गया। ये सारी बातें हम कल बताएंगे। ਇਹ ਸਰਕਾਰ ਨੂੰ ਲੱਭ ਨਹੀਂ ਕੁਛ ਰਿਹਾ। ਪਹਿਲਾਂ ਝੂਠਾ ਡਰੱਗ ਦਾ ਪਰਚਾ ਦਿੱਤਾ, ਡਰੱਗ ਦੇ ਪਰਚੇ ਦੇ ਵਿੱਚ ਡਰੱਗ ਨਹੀਂ ਲੱਭ ਰਿਹਾ, ਤੇ ਹੁਣ ਇਹ ਜਿਹੜਾ ਆਮਦਨ ਤੋਂ ਬਾਅਦ ਜਾਇਦਾਦ ਦਾ ਕੇਸ ਹੈ, ਇਹਦੇ 'ਚ ਸਰਕਾਰ ਨੂੰ ਜਾਇਦਾਦ ਨਹੀਂ ਲੱਭ ਰਹੀ। ਤੇ ਹੁਣ
ਉਹ ਤਾਂ ਕਹਿੰਦੇ ਕੋਆਪਰੇਟ ਨਹੀਂ ਕਰ ਰਹੇ, ਕਹਿੰਦੇ ਬਿਕਰਮ ਮਜੀਠੀਆ।
ਦੇਖੋ, ਜੇ ਤਾਂ ਹੁਣ ਬਿਕਰਮ ਮਜੀਠੀਆ ਸਾਹਿਬ ਬੇਲ ਤੇ, ਫੇਰ ਤਾਂ ਸਰਕਾਰ ਦੀ ਆਰਗੂਮੈਂਟ ਮੰਨੀ ਜਾ ਸਕਦੀ ਹੈ ਕਿ ਕੋਆਪਰੇਟ ਨਹੀਂ ਕਰ ਰਹੀ। ਇਹ ਤਾਂ ਹਾਸੋਹੀਣੀ ਗੱਲ ਹੈ ਕਿ ਬੰਦਾ ਕਸਟਡੀ 'ਚ ਹੈ ਤੇ ਕਸਟਡੀ 'ਚ ਸਰਕਾਰ ਕਵੇ ਆ ਕੇ ਕੋਆਪਰੇਟ ਨਹੀਂ ਕਰ ਰਹੀ। ਅਸਲ ਦੇ ਵਿੱਚ ਇਹ ਸ਼ਿਮਲੇ ਗਏ, ਸ਼ਿਮਲਿਓਂ ਕੱਖ ਨਹੀਂ ਲੱਭਿਆ। ਇਹ ਅੰਮ੍ਰਿਤਸਰ ਗਏ, ਅੰਮ੍ਰਿਤਸਰੋਂ ਕੱਖ ਨਹੀਂ ਲੱਭਿਆ। ਤੇ ਬਾਅਦ ਦੇ ਵਿੱਚ ਕੀ ਸਪਸ਼ਟੀਕਰਨ ਦਿੰਦੇ ਨੇ? ਕਹਿੰਦੇ ਜੀ ਇਹਨਾਂ ਨੇ ਆਪਣੇ ਵਰਕਰ ਬੁਲਾ ਲਏ, ਸਾਨੂੰ ਸਰਚ ਨਹੀਂ ਕਰਨ ਦਿੱਤੀ ਗਈ। ਸੱਚ ਦੱਸੋ ਵੀ ਤੁਹਾਨੂੰ ਲੱਭਿਆ ਹੀ ਕੱਖ ਨਹੀਂ, ਤੁਹਾਨੂੰ ਚੰਡੀਗੜ੍ਹੋਂ ਕੱਖ ਨਹੀਂ ਲੱਭਿਆ। ਮੁੱਖ ਮੰਤਰੀ ਨੇ ਝੂਠ ਬੋਲਿਆ ਉਨੱਤੀ ਮੋਬਾਈਲਾਂ ਦਾ। ਅਸੀਂ ਜਾਮਾ ਫਰਦ ਜਾਮਾ ਤਲਾਸ਼ੀ ਦਿਖਾਈ, ਉਹਦੇ 'ਚ ਤਾਂ ਕੋਈ ਮੋਬਾਈਲ ਦਾ ਜ਼ਿਕਰ ਹੀ ਨਹੀਂ। ਡਰੱਗ ਦਾ ਕੇਸ ਤੁਹਾਡਾ ਸੁਪਰੀਮ ਕੋਰਟ ਨੇ ਉਧੇੜ ਕੇ ਰੱਖ ਦਿੱਤਾ, ਉਹ 'ਚ ਕੁਝ ਨਹੀਂ ਸੀ ਕਿਉਂਕਿ ਉਹਦੇ 'ਚ ਤੁਸੀਂ ਅਰੈਸਟ ਨਹੀਂ ਕਰ। और हरियाणा का हाई कोर्ट में हमारी पिटीशन सुनवाई पे आ रही है। उसमें हम ये सारी बातें रखेंगे कि कैसे ये इलीगल अरेस्ट है, कैसे इलीगल कस्टडी में रखा गया, कैसे चौबीस घंटे में प्रोड्यूस करना है, कोर्ट में प्रोड्यूस नहीं किया गया। ये सारी बातें हम कल बताएंगे। ਇਹ ਸਰਕਾਰ ਨੂੰ ਲੱਭ ਨਹੀਂ ਕੁਛ ਰਿਹਾ। ਪਹਿਲਾਂ ਝੂਠਾ ਡਰੱਗ ਦਾ ਪਰਚਾ ਦਿੱਤਾ, ਡਰੱਗ ਦੇ ਪਰਚੇ ਦੇ ਵਿੱਚ ਡਰੱਗ ਨਹੀਂ ਲੱਭ ਰਿਹਾ, ਤੇ ਹੁਣ ਇਹ ਜਿਹੜਾ ਆਮਦਨ ਤੋਂ ਬਾਅਦ ਜਾਇਦਾਦ ਦਾ ਕੇਸ ਹੈ, ਇਹਦੇ 'ਚ ਸਰਕਾਰ ਨੂੰ ਜਾਇਦਾਦ ਨਹੀਂ ਲੱਭ ਰਹੀ। ਤੇ ਹੁਣ
ਉਹ ਤਾਂ ਕਹਿੰਦੇ ਕੋਆਪਰੇਟ ਨਹੀਂ ਕਰ ਰਹੇ, ਕਹਿੰਦੇ ਬਿਕਰਮ ਮਜੀਠੀਆ।
ਦੇਖੋ, ਜੇ ਤਾਂ ਹੁਣ ਬਿਕਰਮ ਮਜੀਠੀਆ ਸਾਹਿਬ ਬੇਲ ਤੇ, ਫੇਰ ਤਾਂ ਸਰਕਾਰ ਦੀ ਆਰਗੂਮੈਂਟ ਮੰਨੀ ਜਾ ਸਕਦੀ ਹੈ ਕਿ ਕੋਆਪਰੇਟ ਨਹੀਂ ਕਰ ਰਹੀ। ਇਹ ਤਾਂ ਹਾਸੋਹੀਣੀ ਗੱਲ ਹੈ ਕਿ ਬੰਦਾ ਕਸਟਡੀ 'ਚ ਹੈ ਤੇ ਕਸਟਡੀ 'ਚ ਸਰਕਾਰ ਕਵੇ ਆ ਕੇ ਕੋਆਪਰੇਟ ਨਹੀਂ ਕਰ ਰਹੀ। ਅਸਲ ਦੇ ਵਿੱਚ ਇਹ ਸ਼ਿਮਲੇ ਗਏ, ਸ਼ਿਮਲਿਓਂ ਕੱਖ ਨਹੀਂ ਲੱਭਿਆ। ਇਹ ਅੰਮ੍ਰਿਤਸਰ ਗਏ, ਅੰਮ੍ਰਿਤਸਰੋਂ ਕੱਖ ਨਹੀਂ ਲੱਭਿਆ। ਤੇ ਬਾਅਦ ਦੇ ਵਿੱਚ ਕੀ ਸਪਸ਼ਟੀਕਰਨ ਦਿੰਦੇ ਨੇ? ਕਹਿੰਦੇ ਜੀ ਇਹਨਾਂ ਨੇ ਆਪਣੇ ਵਰਕਰ ਬੁਲਾ ਲਏ, ਸਾਨੂੰ ਸਰਚ ਨਹੀਂ ਕਰਨ ਦਿੱਤੀ ਗਈ। ਸੱਚ ਦੱਸੋ ਵੀ ਤੁਹਾਨੂੰ ਲੱਭਿਆ ਹੀ ਕੱਖ ਨਹੀਂ, ਤੁਹਾਨੂੰ ਚੰਡੀਗੜ੍ਹੋਂ ਕੱਖ ਨਹੀਂ ਲੱਭਿਆ। ਮੁੱਖ ਮੰਤਰੀ ਨੇ ਝੂਠ ਬੋਲਿਆ ਉਨੱਤੀ ਮੋਬਾਈਲਾਂ ਦਾ। ਅਸੀਂ ਜਾਮਾ ਫਰਦ ਜਾਮਾ ਤਲਾਸ਼ੀ ਦਿਖਾਈ, ਉਹਦੇ 'ਚ ਤਾਂ ਕੋਈ ਮੋਬਾਈਲ ਦਾ ਜ਼ਿਕਰ ਹੀ ਨਹੀਂ।
ਡਰੱਗ ਦਾ ਕੇਸ ਤੁਹਾਡਾ ਸੁਪਰੀਮ ਕੋਰਟ ਨੇ ਉਧੇੜ ਕੇ ਰੱਖ ਦਿੱਤਾ, ਉਹ ਚ ਕੁਝ ਨਹੀਂ ਸੀ ਕਿਉਂਕਿ ਉਹਦੇ ਚ ਤੁਸੀਂ ਅਰੈਸਟ ਨਹੀਂ ਕਰ ਸਕਦੇ ਸੀ। ਹੁਣ ਤੁਸੀਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਦਰਜ ਕਰਕੇ ਸਿਰਫ ਤੇ ਸਿਰਫ ਸਿਆਸੀ ਕਿੜ ਪੰਜਾਬ ਦੇ ਮੁੱਖ ਮੰਤਰੀ ਨੇ ਕੱਢੀ ਹੈ। और हरियाणा का हाई कोर्ट में हमारी पिटीशन सुनवाई पे आ रही है, उसमें हम ये सारी बातें रखेंगे कि कैसे ये इलीगल अरेस्ट है, कैसे इलीगल कस्टडी में रखा गया, कैसे चौबीस घंटे में प्रोड्यूस करना है, कोर्ट में प्रोड्यूस नहीं किया गया। ये सारी बातें हम कल बताएंगे। ਇਹ ਸਰਕਾਰ ਨੂੰ ਲੱਭ ਨਹੀਂ ਕੁਛ ਰਿਹਾ। ਪਹਿਲਾਂ ਝੂਠਾ ਡਰੱਗ ਦਾ ਪਰਚਾ ਦਿੱਤਾ, ਡਰੱਗ ਦੇ ਪਰਚੇ ਦੇ ਵਿੱਚ ਡਰੱਗ ਨਹੀਂ ਲੱਭ ਰਿਹਾ, ਤੇ ਹੁਣ ਇਹ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ, ਇਹਦੇ 'ਚ ਸਰਕਾਰ ਨੂੰ ਜਾਇਦਾਦ ਨਹੀਂ ਲੱਭ ਰਹੀ। ਤੇ ਹੁਣ
ਉਹ ਤਾਂ ਕਹਿੰਦੇ ਕੋਆਪਰੇਟ ਨਹੀਂ ਕਰ ਰਹੇ, ਕਹਿੰਦੇ ਬਿਕਰਮ ਮਜੀਠੀਆ।
ਦੇਖੋ, ਜੇ ਤਾਂ ਹੁਣ ਬਿਕਰਮ ਮਜੀਠੀਆ ਸਾਹਿਬ ਬੇਲ ਤੇ, ਫੇਰ ਤਾਂ ਸਰਕਾਰ ਦੀ ਆਰਗੂਮੈਂਟ ਮੰਨੀ ਜਾ ਸਕਦੀ ਹੈ ਕਿ ਕੋਆਪਰੇਟ ਨਹੀਂ ਕਰ ਰਹੀ। ਇਹ ਤਾਂ ਹਾਸੋਹੀਣੀ ਗੱਲ ਹੈ ਕਿ ਬੰਦਾ ਕਸਟਡੀ 'ਚ ਹੈ ਤੇ ਕਸਟਡੀ 'ਚ ਸਰਕਾਰ ਕਵੇ ਆ ਕੇ ਕੋਆਪਰੇਟ ਨਹੀਂ ਕਰ ਰਹੀ। ਅਸਲ ਦੇ ਵਿੱਚ ਇਹ ਸ਼ਿਮਲੇ ਗਏ, ਸ਼ਿਮਲਿਓਂ ਕੱਖ ਨਹੀਂ ਲੱਭਿਆ। ਇਹ ਅੰਮ੍ਰਿਤਸਰ ਗਏ, ਅੰਮ੍ਰਿਤਸਰੋਂ ਕੱਖ ਨਹੀਂ ਲੱਭਿਆ। ਤੇ ਬਾਅਦ ਦੇ ਵਿੱਚ ਕੀ ਸਪਸ਼ਟੀਕਰਨ ਦਿੰਦੇ ਨੇ? ਕਹਿੰਦੇ ਜੀ ਇਹਨਾਂ ਨੇ ਆਪਣੇ ਵਰਕਰ ਬੁਲਾ ਲਏ, ਸਾਨੂੰ ਸਰਚ ਨਹੀਂ ਕਰਨ ਦਿੱਤੀ ਗਈ। ਸੱਚ ਦੱਸੋ ਵੀ ਤੁਹਾਨੂੰ ਲੱਭਿਆ ਹੀ ਕੱਖ ਨਹੀਂ, ਤੁਹਾਨੂੰ ਚੰਡੀਗੜ੍ਹੋਂ ਕੱਖ ਨਹੀਂ ਲੱਭਿਆ। ਮੁੱਖ ਮੰਤਰੀ ਨੇ ਝੂਠ ਬੋਲਿਆ ਉਨੱਤੀ ਮੋਬਾਈਲਾਂ ਦਾ। ਅਸੀਂ ਜਾਮਾ ਫਰਦ ਜਾਮਾ ਤਲਾਸ਼ੀ ਦਿਖਾਈ, ਉਹਦੇ 'ਚ ਤਾਂ ਕੋਈ ਮੋਬਾਈਲ ਦਾ ਜ਼ਿਕਰ ਹੀ ਨਹੀਂ। ਡਰੱਗ ਦਾ ਕੇਸ ਤੁਹਾਡਾ ਸੁਪਰੀਮ ਕੋਰਟ ਨੇ ਉਧੇੜ ਕੇ ਰੱਖ ਦਿੱਤਾ, ਉਹ 'ਚ ਕੁਝ ਨਹੀਂ ਸੀ ਕਿਉਂਕਿ ਉਹਦੇ 'ਚ ਤੁਸੀਂ ਅਰੈਸਟ ਨਹੀਂ ਕਰ ਸਕਦੇ ਸੀ। ਹੁਣ ਤੁਸੀਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਦਰਜ ਕਰਕੇ ਸਿਰਫ ਤੇ ਸਿਰਫ ਸਿਆਸੀ ਕਿੜ।
ਨਾਲ ਗ੍ਰਿਫਤਾਰੀ ਹੋਈ ਆ ਵਿਜੀਲੈਂਸ ਦੇ ਵੱਲੋਂ, ਤੇ ਨਾਲ ਹੀ ਜੋ ਬਿਕਰਮ ਮਜੀਠੀਆ ਦਾ ਰਿਮਾਂਡ ਲਿਆ ਜਾ ਰਿਹਾ ਉਸ ਨੂੰ ਵੀ ਚੈਲੰਜ ਕੀਤਾ ਸੀ, ਪਰ ਅੱਜ ਇਸ ਮਾਮਲੇ ਦੇ ਵਿੱਚ ਸੁਣਵਾਈ ਨਹੀਂ ਹੋ ਸਕੀ। ਕੋਈ ਰਾਹਤ ਅਕਾਲੀ ਦਲ ਦੇ ਸੀਨੀਅਰ ਆਗੂ, ਅਕਾਲੀ ਦਲ ਦੇ ਵਰਕਰਾਂ, ਸਮਰਥਕਾਂ ਨੂੰ ਨਹੀਂ ਮਿਲੀ, ਕਿਉਂਕਿ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਹਾਲੇ ਘਟਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਅਤੇ ਬਿਕਰਮ ਮਜੀਠੀਆ ਦੇ ਵਕੀਲ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਆ ਕਿ ਹਾਲੇ ਤੱਕ ਜੋ ਫਰੈਸ਼ ਰਿਮਾਂਡ ਹੈ, ਕਿਉਂਕਿ ਪਹਿਲਾਂ ਸੱਤ ਦਿਨ ਦਾ ਰਿਮਾਂਡ ਲਿਆ ਗਿਆ ਸੀ, ਉਹ ਰਿਮਾਂਡ ਖਤਮ ਹੋ ਚੁੱਕਿਆ ਸੀ। ਬੀਤੇ ਕੱਲ ਦੁਬਾਰਾ ਤੋਂ ਚਾਰ ਦਿਨ ਦਾ ਰਿਮਾਂਡ ਦੇ ਦਿੱਤਾ ਬਿਕਰਮ ਮਜੀਠੀਆ ਦਾ, ਤਾਂ ਉਹ ਫਰੈਸ਼ ਰਿਮਾਂਡ ਦੀ ਹਾਲੇ ਤੱਕ ਕਹਿੰਦੇ ਡਿਟੇਲ ਕੋਰਟ ਦੇ ਵਿੱਚ ਨਹੀਂ ਭੇਜੀ ਗਈ, ਤਾਂ ਉਹ ਵੈਬਸਾਈਟ ਤੇ ਅਪਲੋਡ ਨਹੀਂ ਹੋਈ ਫਰੈਸ਼ ਰਿਮਾਂਡ ਦੀ ਡਿਟੇਲ। ਇਸ ਕਰਕੇ ਕੋਰਟ ਦੇ ਵੱਲੋਂ ਕਹਿ ਦਿੱਤਾ ਕਿ ਉਹ ਡਿਟੇਲ ਹਾਲੇ ਸ਼ੇਅਰ ਨਹੀਂ ਹੋਈ, ਤਾਂ ਉਹ ਡਿਟੇਲ ਅੱਜ ਆ ਜਾਵੇਗੀ, ਤਾਂ ਕੱਲ੍ਹ ਨੂੰ ਮੁੜ ਤੋਂ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਵੇਗੀ। ਤਾਂ ਹੁਣ ਹਾਈ ਕੋਰਟ ਦੇ ਵਿੱਚ ਮੁੜ ਤੋਂ ਸੁਣਵਾਈ ਕੱਲ੍ਹ ਨੂੰ ਹੋਣ ਜਾ ਰਹੀ ਆ। ਕੱਲ੍ਹ ਇਸ ਮਾਮਲੇ ਦੇ ਵਿੱਚ ਸੁਣਵਾਈ ਅਹਿਮ ਹੋਣ ਤਾਂ ਜਾ ਰਹੀ ਆ, ਪਰ ਕੀ ਕੱਲ੍ਹ ਕੋਰਟ ਕੋਈ ਅਜਿਹਾ ਫੈਸਲਾ ਸੁਣਾਵੇਗਾ ਜਿਸ ਦੇ ਨਾਲ ਬਿਕਰਮ ਮਜੀਠੀਆ ਦਾ ਰਿਮਾਂਡ ਰੱਦ ਹੋ ਜਾਵੇਗਾ? ਕੀ ਜੋ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੈ ਉਹ ਕੈਂਸਲ ਹੋ ਜਾਵੇਗੀ? ਅਕਾਲੀ ਦਲ ਦੀਆਂ ਨਜ਼ਰਾਂ ਜ਼ਰੂਰ ਟਿਕੀਆਂ ਨੇ, ਪਰ ਦੂਜੇ ਪਾਸੇ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਸਿਆਸੀ ਬਵਾਲ ਜ਼ਰੂਰ ਛਿੜਦਾ ਹੋਇਆ ਨਜ਼ਰ ਆ ਰਿਹਾ, ਭਾਵੇਂ ਕੋਈ ਅਕਾਲੀ ਦਲ ਦੀ ਪਾਰਟੀ ਦਾ ਹੋਵੇ ਜਾਂ ਫਿਰ ਕੋਈ ਵਿਰੋਧੀ ਪਾਰਟੀ ਦਾ। ਹੁਣ ਵਿਰੋਧੀ ਪਾਰਟੀ ਦਾ ਵੀ ਹੱਕ ਦੇ ਵਿੱਚ ਬਿਕਰਮ ਮਜੀਠੀਆ ਦੇ ਨਿੱਤਰਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਸੁਖਪਾਲ ਸਿੰਘ ਖਹਿਰਾ ਨਿੱਤਰੇ ਨੇ, ਫਿਰ ਉਸ ਤੋਂ ਇਲਾਵਾ ਹੋਰ ਕਾਂਗਰਸ ਦੇ ਕਈ ਅਜਿਹੇ ਲੀਡਰ ਨੇ ਜੋ ਬਿਕਰਮ ਮਜੀਠੀਆ ਦੀ ਇਸ ਗ੍ਰਿਫਤਾਰੀ ਨੂੰ ਗਲਤ ਦੱਸ ਰਹੇ ਨੇ, ਜੋ ਸਿਆਸਤ ਤੋਂ ਪ੍ਰੇਰਿਤ ਦੱਸ ਰਹੇ ਨੇ, ਜੋ ਇੱਕ ਬਦਲਾਖੋਰੀ ਦੀ ਭਾਵਨਾ ਦੇ ਨਾਲ ਕੀਤੀ ਗਈ ਗ੍ਰਿਫਤਾਰੀ ਦੱਸ ਰਹੇ ਨੇ। ਤਾਂ ਅਕਾਲੀ ਦਲ ਦੇ ਵੱਲੋਂ ਵੀ ਬੀਤੇ ਕੱਲ ਪ੍ਰੋਟੈਸਟ ਕੀਤਾ ਜਾ ਰਿਹਾ ਸੀ, ਉਸ ਵੇਲੇ ਵੀ ਪੁਲਿਸ ਦੇ ਵੱਲੋਂ ਅਕਾਲੀ ਦਲ ਦੇ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ, ਰਸਤੇ ਦੇ ਵਿੱਚ ਰੋਕ ਲਿਆ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ, ਕਈ ਘੰਟਿਆਂ ਤੱਕ ਥਾਣੇ ਰੱਖਣ ਤੋਂ ਬਾਅਦ ਫਿਰ ਰਿਹਾ ਕੀਤਾ। ਤਾਂ ਇਸ ਪੁਲਿਸ ਰਾਜ ਨੂੰ ਦੇਖਦੇ ਹੋਏ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਵੀ ਆਮ ਆਦਮੀ ਪਾਰਟੀ ਦੇ ਉੱਤੇ ਜੰਮ ਕੇ ਭੜਾਸ ਕੱਢੀ ਆ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਜੋ ਵਿਧਾਇਕ ਸੀ ਕੁੰਵਰ ਵਿਜੇ ਪ੍ਰਤਾਪ, ਉਹ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਨਿੱਤਰੇ ਸੀ, ਉਹਨਾਂ ਨੂੰ ਪਾਰਟੀ ਦੇ ਵੱਲੋਂ ਪੰਜ ਸਾਲ ਦੇ ਲਈ ਬਾਹਰ ਕੱਢ ਦਿੱਤਾ। ਤਾਂ ਜਿਸ ਤੋਂ ਬਾਅਦ ਫਿਰ ਤੋਂ ਉਹ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਨਿੱਤਰੇ ਨੇ। ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੈ, ਜਿਸ ਤਰੀਕੇ ਦੇ ਨਾਲ ਵਿਜੀਲੈਂਸ ਦੇ ਵੱਲੋਂ ਧੱਕੇਸ਼ਾਹੀ ਕੀਤੀ ਗਈ ਆ, ਇਹ ਰਵੱਈਆ ਬਿਲਕੁਲ ਠੀਕ ਨਹੀਂ ਆ, ਕਿਉਂਕਿ ਜੋ ਬਿਕਰਮ ਮਜੀਠੀਆ ਦੀ ਪਤਨੀ ਗਨੀਬ ਕੌਰ ਦੇ ਵੱਲੋਂ, ਬਿਕਰਮ ਮਜੀਠੀਆ ਦੇ ਵਕੀਲ ਅਰਸ਼ਦੀਪ ਕਲੇਰ ਦੇ ਵੱਲੋਂ, ਬਿਕਰਮ ਮਜੀਠੀਆ ਖੁਦ ਇਹ ਗੱਲ ਕਹਿ ਰਹੇ ਸੀ ਕਿ ਬਿਲਕੁਲ ਗਲਤ ਤਰੀਕੇ ਦੇ ਨਾਲ ਉਹਨਾਂ ਦੀ ਗ੍ਰਿਫਤਾਰੀ ਹੋਈ ਆ। ਵਿਜੀਲੈਂਸ ਦੇ ਵੱਲੋਂ ਧਾਵਾ ਬੋਲ ਦਿੱਤਾ ਗਿਆ, ਵੀਹ ਪੱਚੀ ਬੰਦੇ ਵਿਜੀਲੈਂਸ ਦੇ ਮੁਲਾਜ਼ਮ ਉੱਥੇ ਘਰ ਦੇ ਵਿੱਚ ਕੰਧਾਂ ਟੱਪ ਕੇ, ਗੇਟ ਟੱਪ ਕੇ ਅੰਦਰ ਆ ਜਾਂਦੇ ਨੇ, ਧੱਕੇ ਦੇ ਨਾਲ ਉਹਨਾਂ ਨੂੰ ਕਾਬੂ ਕਰ ਲਿਆ ਜਾਂਦਾ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਯੂੰ ਗ੍ਰਿਫਤਾਰ ਕੀਤੀ ਜਾਂਦੀ ਹੈ ਜਿਵੇਂ ਕੋਈ ਵੱਡਾ ਗੈਂਗਸਟਰ ਹੋਵੇ। ਤਾਂ ਲਗਾਤਾਰ ਸਵਾਲ ਖੜੇ ਕੀਤੇ ਜਾ ਰਹੇ ਨੇ, ਪਰ ਹੁਣ ਮਾਮਲਾ ਹਾਈ ਕੋਰਟ ਤੱਕ ਪਹੁੰਚ ਚੁੱਕਿਆ। ਹਾਈ ਕੋਰਟ ਦਾ ਦਰਵਾਜ਼ਾ ਬਿਕਰਮ ਮਜੀਠੀਆ ਨੇ ਜ਼ਰੂਰ ਖੜਕਾਇਆ, ਪਰ ਬਿਕਰਮ ਮਜੀਠੀਆ ਤੋਂ ਅੱਜ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਕੋਈ ਫੈਸਲਾ ਨਹੀਂ ਆ ਸਕਿਆ, ਕਿਉਂਕਿ ਫਰੈਸ਼ ਰਿਮਾਂਡ ਦੀ ਡਿਟੇਲ ਜਿਹੜੀ ਅੱਜ ਕੋਰਟ ਦੇ ਵਿੱਚ ਨਹੀਂ ਪਹੁੰਚੀ। ਤਾਂ ਅੱਜ ਡਿਟੇਲ ਪਹੁੰਚੇਗੀ ਤਾਂ ਕੱਲ ਮੁੜ ਤੋਂ ਸੁਣਵਾਈ ਹੋਵੇਗੀ। ਤਾਂ।